ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ 2200 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਇੱਕ ਕਲਾਸੀਕਲ ਲੁੱਕ ਦੇ ਵਿੱਚ ਬਣੀ ਹੋਈ ਹੈ ਤੇ ਇੱਕ ਜਾਇਜ਼ ਜਿਹਾ ਏਰੀਆ, ਜੋ ਕਿ ਛੋਟੇ ਪਰਿਵਾਰ ਵਾਸਤੇ ਬਹੁਤ ਵਧੀਆ। ਤੇ ਜ਼ਿਆਦਾਤਰ ਕੋਠੀਆਂ ਅੱਜ ਕੱਲ੍ਹ ਜੋ ਬਣ ਰਹੀਆਂ ਨੇ, ਇਸੇ ਤਰ੍ਹਾਂ ਦੀਆਂ ਹੀ ਬਣ ਰਹੀਆਂ ਨੇ। ਜੇਕਰ ਕਿਸੇ ਭਰਾ ਨੂੰ ਕੋਈ ਇਦਾਂ ਦੀ ਪਲੈਨਿੰਗ ਪਸੰਦ ਆਉਂਦੀ ਹੈ, ਬਾਈ ਜਿਹੜੇ ਨੇ ਇਹ ਤਿਆਰ ਕੀਤੀ ਹੈ ਕੋਠੀ, ਠੇਕੇਦਾਰ ਨੇ, ਉਹਨਾਂ ਦਾ ਆਪਾਂ ਨੰਬਰ ਸਕਰੀਨ ਤੇ ਪਾਵਾਂਗੇ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਕੋਈ ਵੀ ਰਾਏ ਲੈ ਸਕਦੇ ਹੋ। ਸੋ ਇੱਕ ਵਾਰ ਬਾਈ ਪਹਿਲਾਂ ਇੱਕ ਵਾਰ ਫਰੰਟ ਦਾ ਵਾਲ ਦਾ ਡਿਜ਼ਾਈਨ ਦਿਖਾ ਦਿਓ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੋ ਕਿ ਫਰੰਟ ਵਾਲ ਦਾ। ਜੇਕਰ ਕਿਸੇ ਨੇ ਇਦਾਂ ਦੀ ਕੋਈ ਵੀ ਵਾਲ ਤਿਆਰ ਕਰਨੀ ਹੋਵੇ ਤਾਂ ਦੇਖ ਕੇ ਤਿਆਰ ਕਰ ਸਕਦੇ ਹੋ। ਸੋ ਗੇਟ ਦੀ ਗੱਲ ਕਰੀਏ ਤਾਂ ਮਕਾਨ ਮਾਲਕ ਦੇ ਦੱਸਣ ਅਨੁਸਾਰ 85 ਰੁਪਏ ਕਿਲੋ ਦੇ ਹਿਸਾਬ ਨਾਲ ਇਹ ਗੇਟ ਤਿਆਰ ਕੀਤਾ ਹੋਇਆ ਹੈ, ਜੋ ਕਿ ਇਹ ਲੋਗੋ ਦੇਖ ਰਹੇ ਹੋ ਤੁਸੀਂ, ਇਹ ਅਲੱਗ ਦਾ ਰੇਟ ਹੁੰਦਾ ਇਹਨਾਂ ਦਾ। ਸੋ ਇਹ ਦੋਦੜੇ ਤੋਂ ਬਾਈ ਨੇ ਤਿਆਰ ਕਰਵਾਇਆ ਹੈਗਾ। ਕਾਫੀ ਸੋਹਣਾ ਗੇਟ ਬਣਿਆ ਹੋਇਆ ਡਿਜ਼ਾਈਨਿੰਗ ਦੇ ਹਿਸਾਬ ਨਾਲ। ਬਾਈ ਦਿਖਾ ਦਿਓ ਬੈਕ ਤੋਂ ਥੋੜਾ ਪਿੱਛੇ ਹੋ ਕੇ। ਸੋ ਇਹ ਦੋ ਗੇਟ ਰੱਖੇ ਗਏ ਨੇ, ਜੋ ਕਿ ਇੱਕ ਵੱਡਾ ਤੇ ਇੱਕ ਛੋਟਾ। ਸੋ ਇੱਧਰ ਵੀ ਵੇਖ ਸਕਦੇ ਹੋ ਤੁਸੀਂ। ਸੋ ਇਹ ਕਾਫੀ ਖੁੱਲਾ ਪਲਾਟ ਬਣਿਆ ਹੋਇਆ ਹੈ, ਜੋ ਕਿ ਇਹ ਪਲਾਟ ਹੈਗਾ, ਇਸ ਦੀ ਚੌੜਾਈ 75 ਫੁੱਟ ਤੇ ਲੰਬਾਈ 150 ਫੁੱਟ ਹੈ ਪਲਾਟ ਦੀ। ਤੇ ਕੋਠੀ ਦੀ ਪਲਾਟ ਦੀ ਗੱਲ ਕਰੀਏ, ਜੋ ਕਿ ਕਵਰਡ ਏਰੀਆ ਹੈਗਾ, 41 ਬਾਏ 36 ਦਾ ਪਲਾਟ ਹੈ ਇਹ, ਜੋ ਕਿ 1450, 1400 ਸਕੁਅਰ ਫੁੱਟ ਬਣ ਜਾਂਦਾ ਹੈ ਤੇ 800 ਸਕੁਅਰ ਫੁੱਟ ਉੱਪਰ ਬਣਿਆ ਹੋਇਆ ਹੈਗਾ। 1400 ਸਕੁਅਰ ਫੁੱਟ ਨੀਚੇ ਜਿਹੜਾ ਕਿ ਪਲਾਨ ਆ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਕਿਵੇਂ ਦਾ ਪਲਾਨ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਪਲਾਨ ਬਣਿਆ ਹੋਇਆ। ਇਸ ਦੇ ਵਿੱਚ ਇੱਕ ਖਾਸ ਚੀਜ਼ ਹੈ ਜਿਹੜੀ ਕਿ ਹਰ ਇੱਕ ਘਰ ਦੀ ਲੋੜ ਹੁੰਦੀ ਹੈਗੀ, ਜੋ ਕਿ ਆਰਜੀ ਚੁੱਲ੍ਹਾ ਚੌਂਕਾ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਹੋਇਆ ਬਾਈ ਨੇ, ਜੋ ਕਿ ਆਪਣੀ ਕਿਚਨ ਹੈਗੀ ਕੋਠੀ ਦੇ ਵਿੱਚ ਵਾਲੀ, ਉਹਦੇ ਨਾਲ ਹੀ ਅਟੈਚ ਕੀਤਾ। ਸੋ ਲੇਡੀਜ਼ ਨੂੰ ਕੰਮ ਕਰਦੇ ਸਮੇਂ ਬਿਲਕੁਲ ਵੀ ਤੰਗੀ ਨਹੀਂ ਆਉਣੀ ਇਸ ਚੀਜ਼ ਦੀ। ਸੋ ਬਾਈ ਨੇ ਇਹ ਜੋ ਕਿ ਕੋਠੀ ਦੇ ਚਾਰੇ ਸਾਈਡਾਂ ਤੇ ਜਗ੍ਹਾ ਛੱਡੀ ਹੋਈ ਹੈ ਆਪਣੀ। ਬਾਈ ਇੱਕ ਵਾਰ ਇਧਰੋਂ ਦਿਖਾ ਦਿਓ ਪਹਿਲਾਂ ਫਰੰਟ ਐਲੀਵੇਸ਼ਨ। ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਜੋ ਕਿ ਇਹ ਵਿੰਡੋ ਦੀ ਗੱਲ ਕਰੀਏ, ਚੁਗਾਠ ਕਿਤੇ ਕਿਤੇ ਮਤਲਬ ਜੋੜੀਆਂ ਜਾਂ ਕੰਮਾਂ ਜੇਕਰ ਆਪਾਂ ਗੱਲ ਕਰੀਏ ਕਿਤੇ ਕਿਤੇ ਲਵਾਈ ਹੈ ਇਹ ਬਾਈ ਨੇ। ਸੋ ਇਹ ਮਟੀਰੀਅਲ ਹੈ ਜਿਹੜਾ, ਇਹ ਬਹੁਤ ਵਧੀਆ ਮਟੀਰੀਅਲ ਦੀ ਬਣੀ ਹੋਈ ਹੈ। ਨਾ ਇਹ ਲੱਕੜ ਹੈ ਤੇ ਨਾ ਇਹ ਕੋਈ ਮਤਲਬ ਹੋਰ ਹੋਇਆ, ਇਹ ਫਾਈਬਰ ਦੱਸ ਰਹੇ ਸੀ ਵੀਰਾ, ਫਾਈਬਰ ਤੇ ਇੱਕ ਪਲਾਸਟਿਕ ਦਾ ਮਿਕਸ ਹੈ। ਕੋਈ ਇੱਥੇ ਫੈਕਟਰੀ ਲੱਗੀ ਹੋਈ ਹੈ ਜੋ ਕਿ ਰਮਦਿੱਤੇ ਵਾਲਾ ਇਹਨਾਂ ਦੇ ਪਿੰਡ ਦੇ ਵਿੱਚ, ਉਹਨਾਂ ਤੋਂ ਤਿਆਰ ਕਰਵਾਈਆਂ। ਤੋਂ ਬਾਈ ਰੇਟ ਵੀ ਦੱਸ ਰਹੇ ਸੀ ਇਹਨਾਂ ਦਾ ਕਿ ਫੁੱਟ ਦੇ ਹਿਸਾਬ ਨਾਲ ਇਹ ਬਣਾਈ ਹੋਈ ਹੈ, ਕੁਛ 300 ਫੁੱਟ ਦੇ ਹਿਸਾਬ ਨਾਲ ਕਹਿ ਰਹੇ ਸੀਗੇ ਸ਼ਾਇਦ, 300 ਰੁਪਏ ਸਕੁਅਰ ਫੁੱਟ। ਸੋ ਦੋ ਵਿੰਡੋਆਂ ਰੱਖੀਆਂ ਗਈਆਂ ਨੇ ਜੋ ਕਿ ਵੇਖ ਸਕਦੇ ਹੋ। ਤੇ ਇੱਧਰ ਕਾਫੀ ਖੁੱਲੀ ਜਗ੍ਹਾ ਛੱਡੀ ਹੋਈ ਆ, ਬੈਕ ਸਾਈਡ ਤੇ ਬਾਈ ਦੀ ਕਾਫੀ ਜਗ੍ਹਾ ਹੈਗੀ। ਸੋ ਬੈਕ ਸਾਈਡ ਤੇ ਬਾਈ ਨੇ ਮਤਲਬ ਆਪਣੀ ਜਗ੍ਹਾ ਸਬਜ਼ੀ ਸੁਬਜੀ ਵਗੈਰਾ ਵੀ ਲਗਾ ਸਕਦੇ ਆ। ਤੇ ਇੱਥੇ ਸਾਹਮਣੇ ਜੋ ਦੇਖ ਰਹੇ ਹੋ ਤੁਸੀਂ, ਖਾਲੀ ਜਗ੍ਹਾ ਬਣੀ ਹੋਈ ਆ, ਇੱਥੇ ਪਾਰਕ ਬਣਾਉਣੀ ਹੈਗੀ। ਸੋ ਕੋਠੀ ਬਣ ਕੇ ਹੁਣੀ ਰੈਡੀ ਹੋਈ ਹੈਗੀ, ਹੁਣੇ ਤਿਆਰ ਹੋਈ ਆ। ਅੰਦਰ ਪੇਂਟ ਦਾ ਕੰਮ, ਪੀਓਪੀ ਦਾ ਕੰਮ ਰਹਿੰਦਾ। ਤੇ ਉੱਪਰ ਬਾਈ ਦਿਖਾ ਦਿਓ, ਉੱਪਰ ਪਾਵੇ ਲਗਾਏ ਹੋਏ ਨੇ ਜੋ ਕਿ ਕਾਫੀ ਹੈਵੀ ਲੁੱਕ ਦਿੰਦੇ ਨੇ ਕੋਠੀ ਨੂੰ, ਇਧਰਲੀ ਸਾਈਡ ਤੇ ਇੱਧਰ ਪੋਰਚ ਦੇ ਉੱਪਰ। ਸੋ ਆਜੋ ਬਾਈ, ਪੋਰਚ ਦਿਖਾਉਣਾ ਆਪਾਂ।
ਇਹ ਸਾਹਮਣੇ ਪੋਰਚ ਆ ਜਾਂਦਾ ਦੋਸਤੋ, ਜੋ ਕਿ ਇੱਧਰ ਰੈਂਪ ਬਣਾਇਆ ਹੋਇਆ ਗੱਡੀ ਵਾਸਤੇ। ਤੇ ਜਿਹੜੀ ਇਹ ਤੁਸੀਂ ਟਾਇਲ ਦੇਖ ਰਹੇ ਹੋ ਬਲੈਕ ਐਂਡ ਵਾਈਟ, ਇਹ ਸਿਰਫ ਪੋਰਚ ਦੇ ਵਿੱਚ ਤੇ ਬੈਕ ਸਾਈਡ ਤੇ ਜੋ ਇਹਨਾਂ ਦਾ ਆਰਜੀ ਕਿਚਨ ਬਣਿਆ ਹੋਇਆ ਉਸ ਦੇ ਵਿੱਚ, ਤੇ ਉੱਪਰ ਜੋ ਓਪਨ ਜਗ੍ਹਾ ਹੈਗੀ ਫਸਟ ਫਲੋਰ ਦੇ ਉੱਪਰ ਉਸ ਦੇ ਵਿੱਚ ਇਹ ਤਰ੍ਹਾਂ ਦੀ ਟਾਇਲ ਲਗਾਈ ਹੋਈ ਹੈ। ਤੇ ਅੰਦਰ ਤੇ ਉੱਪਰ ਜੋ ਫਸਟ ਫਲੋਰ ਅੰਦਰ ਅੰਦਰ ਕਵਰਡ ਏਰੀਆ, ਉਸ ਦੇ ਵਿੱਚ 2x4 ਦੀ ਵਾਈਟ ਟਾਇਲ ਲੱਗੀ ਹੋਈ ਹੈ। ਸੋ ਸਾਹਮਣੇ ਇਹ ਵਿੰਡੋ ਆ ਜਾਂਦੀ ਹੈ, ਜੋ ਕਿ ਦੇਖ ਸਕਦੇ ਹੋ ਤੁਸੀਂ। ਕਿਚਨ ਹੈਗਾ ਇੱਥੇ, ਕਿਚਨ ਦੇ ਵਿੱਚੋਂ ਸਾਹਮਣੇ ਨਿਗਾਹ ਵੱਜਦੀ ਹੈ ਬਾਹਰ ਦੇ ਉੱਪਰ। ਤੇ ਇੱਥੇ ਆਪਾਂ ਇੱਕ ਟਾਈਮ ਵਿੰਡੋ ਖੋਲ ਵੀ ਸਕਦੇ ਹਾਂ, ਇੱਕ ਸ਼ੀਸ਼ਾ ਫਿਕਸ ਕੀਤਾ ਹੋਇਆ ਤੇ ਇੱਕ ਓਪਨ ਵਾਲਾ ਜੋ ਕਿ ਓਪਨ ਕਰ ਸਕਦੇ ਹਾਂ, ਅੰਦਰ ਹਵਾ ਵੀ ਕ੍ਰੋਸਿੰਗ ਆ। ਜੋ ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਗਿਆ ਕੋਠੀ ਦੇ ਵਿੱਚ, ਹਰ ਇੱਕ ਰੂਮ ਦੇ ਵਿੱਚ ਵਿੰਡੋ ਲਗਾਈ ਗਈ ਹੈਗੀ। ਸੋ ਆਜੋ ਦੋਸਤੋ, ਐਂਟਰ ਹੁੰਨੇ ਆ। ਇਹ ਸਾਹਮਣੇ ਜੋ ਦੇਖ ਰਹੇ ਹੋ ਤੁਸੀਂ ਲੋਬੀ ਆ ਜਾਂਦੀ ਹੈ। ਵਧੀਆ ਕਾਫੀ ਚਾਨਣ ਪੈਂਦਾ ਕੋਠੀ ਦੇ ਵਿੱਚ, ਕੋਈ ਹਨੇਰਾ ਨਹੀਂ ਜਾਪਦਾ ਬਿਲਕੁਲ ਵੀ। ਇੱਧਰ ਸਾਹਮਣੇ ਵੇਖ ਰਹੇ ਹੋ ਤੁਸੀਂ, ਜੋ ਕਿ ਲੈਫਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ, ਕਾਫੀ ਖੁੱਲਾ ਡਰਾਇੰਗ ਰੂਮ ਹੈ। ਸੋ ਇਸ ਦੇ ਵਿੱਚ ਵੱਡੀ ਵਿੰਡੋ ਰੱਖੀ ਗਈ ਹੈ, ਸਾਹਮਣੇ ਆਪਾਂ ਉਧਰ ਦੀ ਵੀ ਦਿਖਾ ਚੁੱਕੇ ਆਂਗੇ। ਤੇ ਖੁੱਲਾ ਕਾਫੀ ਬਾਹਰ ਰੱਖਿਆ ਗਿਆ। ਸਾਹਮਣੇ ਕਿਚਨ ਦਾ ਏਰੀਆ ਆ ਜਾਂਦਾ ਇੱਧਰ ਬੈਕ ਸਾਈਡ ਤੇ, ਦਿਖਾ ਦਿਓ ਬਾਈ। ਇਹ ਵੀ ਕਾਫੀ ਕੰਮ ਰਹਿੰਦਾ ਬਾਈ ਦਾ, ਕੰਮ ਚੱਲ ਰਿਹਾ ਸੀਗਾ ਹਜੇ, ਵਾਲ ਪੱਟੀ ਦਾ, ਪੇਂਟ ਦਾ ਕੰਮ ਕਾਫੀ ਰਹਿੰਦਾ ਹੈਗਾ। ਸੋ ਸਲੈਬ ਵਗੈਰਾ ਤਿਆਰ ਹੋ ਗਈ ਤੇ ਲੱਕੜ ਦਾ ਕੰਮ ਵੀ ਸਾਰਾ ਰਹਿੰਦਾ ਹੈਗਾ। ਕਿਤੇ ਕਿਤੇ ਕੋਈ ਨਾ ਕੋਈ ਬਾਰ ਬੰਦ ਕਰਾਇਆ, ਮਤਲਬ ਬਾਹਰੋਂ ਅੰਦਰ ਰੇਤਾ ਆਉਣ ਤੋਂ। ਤੇ ਇੱਧਰ ਬੈਕ ਸਾਈਡ ਤੇ ਜੋ ਆਪਾਂ ਦੱਸ ਰਹੇ ਸੀ ਤੁਹਾਨੂੰ, ਕਾਫੀ ਵਧੀਆ ਚੀਜ਼ ਬਣੀ ਹੋਈ ਹੈ ਇਹ ਕਿਚਨ, ਜੋ ਕਿ ਹਰ ਇੱਕ ਘਰ ਦੀ ਲੋੜ ਹੁੰਦੀ ਹੈ ਦੋਸਤੋ, ਹਰ ਇੱਕ ਘਰ ਦੇ ਵਿੱਚ ਜ਼ਰੂਰਤ ਹੁੰਦੀ ਹੈ ਆਰਜੀ ਚੁੱਲ੍ਹੇ ਚੌਂਕੇ ਦੀ। ਸੋ ਆਪਾਂ ਕੀ ਕਰਦੇ ਹਾਂ, ਜੋ ਕਿ ਕੋਠੀ ਦੇ ਨਾਲ ਆਪਣੀ ਮਤਲਬ ਅੰਦਰ ਵਾਲੀ ਕਿਚਨ ਹੁੰਦੀ ਹੈ, ਉਹ ਤੋਂ ਕਾਫੀ ਦੂਰ ਲੈ ਜਾਂਦੇ ਹੁੰਦੇ ਆਪਾਂ ਬਾਹਰਲੀ ਕਿਚਨ। ਸੋ ਲੇਡੀਜ਼ ਨੂੰ ਨਾ ਤੰਗੀ ਆਉਂਦੀ ਹੈ, ਥੋੜੀ ਦਿੱਕਤ ਆਉਂਦੀ ਹੈ ਸਮਾਨ ਇੱਧਰ ਉੱਧਰ ਰੱਖਣ ਦੀ। ਸੋ ਇਹ ਬਾਈ ਨੇ ਬਹੁਤ ਵਧੀਆ ਚੀਜ਼ ਬਣਾਈ ਹੈਗੀ, ਇਧਰੋਂ ਨਾਲ ਹੀ ਅਟੈਚ ਕਰਤੀ ਰਸੋਈ, ਇਹ ਬਾਹਰਲੀ ਰਸੋਈ ਕਿਚਨ, ਇਹਦੇ ਵਿੱਚ ਵਧੀਆ ਪੱਕੀ ਸਲੈਬ ਪਵਾਤੀ, ਜੋ ਕਿ ਮਾਰਬਲ ਆ ਦੇਖ ਰਹੇ ਹੋ ਤੁਸੀਂ। ਤੇ ਇੱਥੇ ਗ੍ਰੇਨਾਈਟ ਲਗਾਇਆ ਹੋਇਆ, ਇੱਥੇ ਵੀ ਜੋ ਕੰਧੋਲੀ ਬਣਾਈ ਹੋਈ ਹੈਗੀ, ਕੰਧੋਲੀ ਦੇ ਉੱਪਰ ਵੀ ਗ੍ਰੇਨਾਈਟ ਤੇ ਜਾਲੀਆਂ ਲਗਾ ਕੇ ਬਹੁਤ ਵਧੀਆ। ਇੱਥੇ ਪਰਛਾਵਾਂ ਵੀ ਰਹਿਣਾ ਹੈਗਾ। ਸੋ ਇੱਧਰ ਵਗ ਜੂਗਾ, ਹੁਣ ਸੂਰਜ ਢਲ ਜਾਂਦਾ, ਸੋ ਸਾਰਾ ਦਿਨ ਇੱਥੇ ਛਾਂ ਰਹੂਗੀ ਵਧੀਆ। ਤੇ ਬਾਹਰ ਦਾ ਬਾਹਰ ਵੀ ਆ ਗਿਆ ਇਹ ਕਿਚਨ। ਤੇ ਇਹ ਜਿਹੜੀ ਸਲੈਬ ਹੈ ਇਹਦੀ ਕੋਠੀ ਤੋਂ ਕਾਫੀ ਨੀਵੀਂ ਪਾਈ ਹੋਈ ਹੈਗੀ, ਦੂਸਰੀ ਆਪਣੀ ਸਲੈਬ ਨਾਲੋਂ ਕਾਫੀ ਸਲੈਬ ਨੀਵੀਂ ਰੱਖੀ ਗਈ ਆ। ਸੋ ਬੈਕ ਸਾਈਡ ਤੇ ਵੀ ਬਾਈ ਨੇ ਮਤਲਬ ਕੱਢਿਆ ਹੋਇਆ ਹੈਗਾ, ਜੋ ਕਿ ਬਾਦਰਾ ਕਹਿ ਸਕਦੇ ਆਪਾਂ, ਇਹਦੇ ਨਾਲ ਵਿੰਡੋ ਵਗੈਰਾ ਵੀ ਖਰਾਬ ਨਹੀਂ ਹੁੰਦੀ ਹੈਗੀ। ਤੇ ਆਜੋ ਬਾਈ ਦਿਖਾ ਦਿਓ, ਅੰਦਰ ਚੱਲਦੇ ਆਪਾਂ। ਸੋ ਇੱਥੇ ਵਧੀਆ ਕਾਫੀ ਟਾਇਲ ਵਗੈਰਾ ਚੜਾ ਕੇ, ਸੋ ਵਿੱਚ ਵੀ ਬਾਹਰ ਦਾ ਮਤਲਬ ਇਹ ਪੂਰਾ ਵਧੀਆ ਕੰਮ ਦੇਣਾ ਇਹਨੇ ਕਿਚਨ ਨੇ ਅੰਦਰ ਵਾਲੀ ਕਿਚਨ ਤੋਂ ਜ਼ਿਆਦਾ। ਸੋ ਇਹ ਜ਼ਿਆਦਾਤਰ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ, ਕੋਲੇ ਹੀ ਹੋਣੀ ਚਾਹੀਦੀ ਹੈ ਆਰਜੀ ਕਿਚਨ ਜੋ ਕਿ ਅੰਦਰਲੀ ਕਿਚਨ ਦੇ। ਸੋ ਇੱਧਰ ਡਰਾਇੰਗ ਰੂਮ ਦੇ ਨਾਲ ਇੱਕ ਬੈੱਡਰੂਮ ਰੱਖਿਆ ਗਿਆ।
ਸੋ ਵੇਖ ਸਕਦੇ ਹੋ ਦੋਸਤੋ, ਬਹੁਤ ਵਧੀਆ, ਮਤਲਬ 11 ਬਾਈ 12 ਦਾ ਇਹ ਬੈੱਡਰੂਮ ਬਣਿਆ ਹੋਇਆ ਹੈਗਾ। ਵਧੀਆ, ਕਾਫੀ ਖੁੱਲ੍ਹਾ ਬੈੱਡਰੂਮ ਆ। ਸਾਹਮਣੇ ਵਿੰਡੋ ਰੱਖੀ ਗਈ ਹੈ ਇਸ ਦੇ ਵਿੱਚ ਵੀ। ਸੋ ਹਰ ਇੱਕ ਰੂਮ ਦੇ ਵਿੱਚ ਵਿੰਡੋ ਦਾ ਕਾਫੀ ਧਿਆਨ ਹੈ, ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਗਿਆ। ਤੇ ਇਹਦੇ ਵਿੱਚ ਇੱਕ ਕਾਮਨ ਵਾਸ਼ਰੂਮ ਰੱਖਿਆ ਗਿਆ, ਜੋ ਕਿ ਨਾਲ ਅਟੈਚ ਨਹੀਂ ਕੀਤਾ ਰੂਮ ਦੇ। ਸੋ ਰੂਮ ਦੇ ਨਾਲ ਵੀ ਰਹਿ ਜਾਂਦਾ, ਜੋ ਕਿ ਕਾਮਨ ਵੀ ਆਪਾਂ ਕਾਮਨ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ। ਜੋ ਕਿ ਟਾਇਲ ਦੇਖ ਰਹੇ ਹੋ ਤੁਸੀਂ, ਉੱਪਰ ਤੱਕ ਟਾਇਲ ਚੜਾਈ ਗਈ ਹੈਗੀ। ਸੋ ਵਾਲ ਹੈਂਗਿੰਗ ਜੋ ਕਿ ਸੀਟ ਲਗਾਈ ਗਈ ਹੈ ਇੱਧਰ, ਤੇ ਹੋਰ ਕਾਫੀ ਵਧੀਆ। ਇੱਧਰ ਤੇ ਇੱਕ ਬੈੱਡਰੂਮ ਦੂਸਰੀ ਸਾਈਡ ਹੈ, ਦੋ ਬੈੱਡਰੂਮ ਨੇ ਇਸ ਕੋਠੀ ਦੇ ਵਿੱਚ। ਇਸ ਬੈੱਡਰੂਮ ਦੇ ਨਾਲ ਜੋ ਵੇਖ ਸਕਦੇ ਹੋ ਤੁਸੀਂ, ਸਟੋਰ ਅਟੈਚ ਕੀਤਾ ਗਿਆ ਛੋਟਾ ਜਿਹਾ ਇੱਕ, ਤੇ ਜਿਹਦੇ ਵਿੱਚ ਕਿ ਇੱਕ ਸੈਲਫ ਵਗੈਰਾ ਪਾਈ ਹੋਈ ਹੈ ਉੱਪਰ, ਸਲੈਬ ਵਗੈਰਾ। ਕਾਫੀ ਖੁੱਲ੍ਹਾ ਵਧੀਆ ਸਟੋਰ ਬਣਾਇਆ ਹੋਇਆ ਹੈ। ਇਹਦੇ ਵਿੱਚ ਵੀ ਇੱਕ ਛੋਟਾ ਜਿਹਾ ਰੋਸ਼ਨਦਾਨ ਰੱਖਿਆ ਗਿਆ ਚਾਨਣ ਵਾਸਤੇ। ਸੋ ਕੋਠੀ ਦੇ ਵਿੱਚ ਦੋ ਬੈੱਡਰੂਮ, ਇੱਕ ਡਰਾਇੰਗ ਰੂਮ, ਕਿਚਨ ਤੇ ਇੱਕ ਜੋ ਕਿ ਕਾਮਨ ਵਾਸ਼ਰੂਮ ਰੱਖਿਆ ਗਿਆ ਨੀਚੇ ਵਾਲਾ, ਜੋ ਕਿ ਪਲਾਨ ਹੈ। ਇਹ ਗਰਾਊਂਡ ਫਲੋਰ ਦੇ ਉੱਪਰ ਆਪਾਂ ਹੈਗੇ ਆ ਤੇ ਉੱਪਰ ਚੱਲਦੇ ਹਾਂ ਹੁਣ। ਇਹਦੇ ਸਟੇਅਰਕੇਸ ਦੀ ਜਗ੍ਹਾ ਆ ਜਾਂਦੀ ਹੈ। ਸੋ ਫਸਟ ਫਲੋਰ ਦੇ ਉੱਪਰ, ਨੀਚੇ ਜੋ ਗਰਾਊਂਡ ਫਲੋਰ ਦੀ ਗੱਲ ਕਰੀਏ ਤੇ 1400 1450 ਸਕੁਅਰ ਫੁੱਟ ਨੀਚੇ ਬਣਿਆ ਹੋਇਆ ਤੇ 800 ਸਕੁਅਰ ਫੁੱਟ ਉੱਪਰ ਬਣਿਆ ਹੋਇਆ ਹੈਗਾ, ਜੋ ਕਿ ਇੱਥੇ ਛੋਟੀ ਜਿਹੀ ਲੋਬੀ ਦਾ ਏਰੀਆ ਰੱਖਿਆ ਗਿਆ ਹੈਗਾ ਛੋਟਾ ਜਿਹਾ। ਲੋਬੀ ਦੇ ਵਿੱਚ ਜੋ ਇਹ ਬਾਹਰ ਵਾਲੀ ਐਂਟਰੀ ਆ ਗਈ, ਜੋ ਬਾਲਕੋਨੀ ਨੂੰ ਜਾਂਦੀ ਹੈ, ਤੇ ਇੱਧਰ ਇੱਕ ਬੈੱਡਰੂਮ ਬਣਾਇਆ ਗਿਆ ਉੱਪਰ, ਆ ਵੇਖ ਸਕਦੇ ਹੋ ਤੁਸੀਂ, ਜਿਸ ਦੇ ਨਾਲ ਕਿ ਵਾਸ਼ਰੂਮ ਅਟੈਚ ਕੀਤਾ ਗਿਆ ਤੇ ਡਰੈਸਿੰਗ ਰੂਮ ਤੇ ਇੱਧਰ ਵਾਸ਼ਰੂਮ, ਡਰੈਸਿੰਗ ਰੂਮ ਤੇ ਵਾਸ਼ਰੂਮ ਜੋ ਕਿ ਉੱਪਰ ਰੂਮ ਦੇ ਨਾਲ ਅਟੈਚ ਹੈ। ਤੇ ਇੱਧਰ ਇੱਕ ਬਾਰ ਜੋ ਕਿ ਗੇਟ ਬਾਹਰ ਰੱਖਿਆ ਗਿਆ, ਬਾਲਕੋਨੀ ਨੂੰ ਕਹਿ ਸਕਦੇ ਹਾਂ ਆਪਾਂ। ਇੱਥੋਂ ਹਵਾ ਕ੍ਰਾਸ ਹੁੰਦੀ ਆ ਕਾਫੀ ਜ਼ਿਆਦਾ। ਸੋ ਨੀਚੇ ਇੱਥੇ ਬਾਈ ਨੇ ਦੱਸਣ ਮੁਤਾਬਕ ਗਾਰਡਨ ਬਣਾਉਣਾ ਗਾ। ਸੋ ਕਾਫੀ ਵਧੀਆ ਕੋਠੀ ਬਣੀ ਹੋਈ ਦੋਸਤੋ, ਛੋਟੇ ਪਰਿਵਾਰ ਵਾਸਤੇ ਬਹੁਤ ਵਧੀਆ ਪਲੈਨਿੰਗ ਹੈਗੀ। ਸੋ ਉੱਪਰ ਇੱਕ ਬੈੱਡਰੂਮ ਬਣਿਆ ਹੋਇਆ, ਜਿਸ ਦੇ ਨਾਲ ਇੱਕ ਛੋਟੀ ਜਿਹੀ ਲੋਬੀ ਅਟੈਚ ਹੈਗੀ, ਆ ਵੇਖ ਸਕਦੇ ਹੋ ਤੁਸੀਂ। ਤੇ ਬਾਕੀ ਏਰੀਆ ਓਪਨ ਰੱਖਿਆ ਗਿਆ, ਜੋ ਬਾਹਰ ਦਿਖਾਉਣਾ ਤੁਹਾਨੂੰ ਆਪਾਂ। ਇਹ ਬਰਾਂਡਾ ਆ ਜਾਂਦਾ, ਜੋ ਕਿ ਬਾਲਕੋਨੀ ਕਹਿ ਸਕਦੇ ਹਾਂ ਆਪਾਂ। ਇਸ ਦੇ ਵਿੱਚ ਕਾਫੀ ਗੁਲਾਈ ਦੇ ਨਾਲ ਜੋ ਬਾਰ ਦਿੱਤੇ ਗਏ ਨੇ, ਕਾਫੀ ਵਧੀਆ ਲੁੱਕ ਦਿੰਦੇ ਨੇ ਕੋਠੀ ਨੂੰ, ਕਲਾਸੀਕਲ ਲੁੱਕ, ਜੋ ਕਿ ਬਹੁਤ ਵਧੀਆ ਪਲਾਨ ਹੈ। ਸੋ 2200 ਸਕੁਅਰ ਫੁੱਟ ਦਾ, ਤੇ ਪਾਵੇ ਵੇਖ ਸਕਦੇ ਹੋ ਤੁਸੀਂ, ਕਾਫੀ ਹੈਵੀ ਲੁੱਕ ਦੇ ਰਹੇ ਨੇ ਪਾਵੇ, ਜੋ ਵੇਖ ਸਕਦੇ ਹੋ ਤੁਸੀਂ। ਚਾਰੇ ਸਾਈਡਾਂ ਤੇ ਬਾਈ ਨੇ ਪਾਵੇ ਹੀ ਲਗਾਏ ਹੋਏ ਨੇ, ਜਾਲੀ ਨਹੀਂ ਵਰਤੀ ਗਈ ਹੈਗੀ ਗੀ। ਸੋ ਉੱਪਰ ਵੀ ਵਧੀਆ ਸਖਤਾਈ ਵਾਲਾ ਕੰਮ ਕੀਤਾ ਹੋਇਆ। ਸੋ ਬਾਈ ਜਿਹੜੇ ਮਿਸਤਰੀ ਠੇਕੇਦਾਰ ਨੇ ਇਹ ਕੋਠੀ ਬਣਾਈ ਹੈ ਦੋਸਤੋ, ਉਹਨਾਂ ਦਾ ਨੰਬਰ ਸਕਰੀਨ ਤੇ ਪਾਵਾਂਗੇ ਆਪਾਂ। ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ ਬਾਈ ਨੇ। ਸੋ ਕਿਸੇ ਭਰਾ ਨੇ ਵੀ ਕੋਈ ਮਾਨਸਾ ਦੇ ਨੇੜੇ ਤੇੜੇ ਉਹਨਾਂ ਤੋਂ ਕੰਮ ਕਰਾਉਣਾ ਹੋਵੇ ਤਾਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਕੋਈ ਵੀ ਰਾਏ ਲੈਣੀ ਹੋਵੇ ਤਾਂ ਰਾਏ ਵੀ ਲੈ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ ਉੱਪਰ ਜੋ ਬਲੈਕ ਐਂਡ ਵਾਈਟ, ਨੀਚੇ ਤੇ ਬਾਹਰ ਬਾਹਰ ਇਹ ਟਾਇਲ ਲੱਗੀ ਹੋਈ ਹੈਗੀ, ਜੋ ਕਿ ਉੱਪਰ ਸਿਰਫ ਟੈਂਕੀ ਦਾ ਏਰੀਆ ਰੱਖਿਆ ਗਿਆ। ਆਜੋ ਬਈ, ਉੱਪਰੋਂ ਵੀ ਦਿਖਾ ਦਿਓ ਇੱਕ ਵਾਰ। ਟੈਂਕੀ ਕਵਰ ਕੀਤੀ ਹੋਈ ਹੈ, ਜੋ ਕਿ ਧੁੱਪ ਵਗੈਰਾ ਤੋਂ ਖਰਾਬ ਨਹੀਂ ਹੁੰਦੀ ਹੈਗੀ ਟੈਂਕੀ।
ਸੋ ਦੋਸਤੋ, ਇਸ ਕੋਠੀ ਦਾ ਜੋ 2250 ਸਕੁਅਰ ਫੁੱਟ ਏਰੀਆ ਹੈਗਾ, 1400 ਨੀਚੇ ਬਣਿਆ ਹੋਇਆ ਤੇ 800 ਸਕੁਅਰ ਫੁੱਟ ਉੱਪਰ ਬਣਿਆ ਹੋਇਆ। ਸੋ ਹੁਣ ਤੱਕ ਬਾਈ ਦੇ ਦੱਸਣ ਮੁਤਾਬਕ 30 ਲੱਖ ਰੁਪਇਆ ਲੱਗਿਆ ਇਸ ਕੋਠੀ ਦੇ ਉੱਪਰ, ਜੋ ਕਿ ਇਹ ਕੋਠੀ ਖੇਤਾਂ ਦੇ ਵਿੱਚ ਬਣੀ ਹੋਈ ਹੈਗੀ। ਇਹਨਾਂ ਕੋਲ ਇੱਕ ਵੀ ਇੱਟ ਨਹੀਂ ਸੀਗੀ ਕਿ ਥੱਲੇ ਨਿਉਆਂ ਵਗੈਰਾ ਵਾਸਤੇ, ਨਵੀਂ ਇੱਟ ਲੱਗੀ ਆ ਸਾਰੀ ਤੇ ਕਾਫੀ ਡੂੰਘੀ ਨਿਉ ਭਰ ਕੇ ਲਿਆਂਦੀ ਗਈ ਆ, ਜੋ ਕਿ ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੇ ਵਾਹਣ ਨੇ ਕਾਫੀ ਡੂੰਘੇ ਨੇਗੇ, 6 ਤੋਂ 7 ਫੁੱਟ ਡੂੰਘੇ ਹੈਗੇ ਵਾਹਣ, ਜੋ ਆਪਾਂ ਦੇਖ ਸਕਦੇ ਹਾਂ। ਇਸ ਕੋਠੀ ਨਾਲੋਂ 6-7 ਫੁੱਟ ਘੱਟੋ ਘੱਟ ਨਿਉ ਭਰੀ ਗਈ ਹੈ ਇਸ ਕੋਠੀ ਦੀ ਤੇ ਕਾਫੀ ਜ਼ਿਆਦਾ ਮਟੀਰੀਅਲ ਪੈ ਜਾਂਦਾ ਨੀਚੇ ਦੋਸਤੋ। ਸੋ ਵੀਡੀਓ ਨੂੰ ਸ਼ੇਅਰ ਕਰਨਾ। ਸੋ ਕਿਵੇਂ ਲੱਗਿਆ ਕੋਠੀ ਦਾ ਪਲਾਨ, ਕਮੈਂਟ ਕਰਕੇ ਜਰੂਰ ਸੁਣਾਓ। ਧੰਨਵਾਦ ਜੀ।